ਨਹੀਂ ਦੇਣੀਆਂ ਅਸੀਂ ਪੋਥੀਆਂ, ਜਾ ਜਿੱਥੇ ਮਰਜ਼ੀ।
ਕਿਉਂ ਨਹੀਂ ਦੇਣੀਆਂ?
ਤੂੰ ਚਲਾ ਗੁੰਡਿਆਂ ਉਹਨਾਂ ਨੂੰ, ਆਪਣੇ ਗੁੰਡਿਆਂ ਨੂੰ ਕਰੋ ਉੱਥੇ ਮਲਾਰ ਮਲਾਰ ਤੇ ਲਿਆਓ ਮੁੰਡੇ।
ਲਿਆ ਲਿਆਓ ਜਿੰਨੂੰ
ਓਏ, ਇਹ ਦਮਦਮੀ ਟਕਸਾਲ ਆ।
ਸਾਨੂੰ ਲਿਆਉਣ ਦੀ ਲੋੜ ਨਹੀਂ ਆ।
ਆਹੋ, ਇਹਨੂੰ ਲਿਆਉਣ ਦੀ ਲੋੜ ਨਹੀਂ।
ਜਿੱਦਣ।
ਤੁਸੀਂ ਜਿਹਨੂੰ ਮਰਜ਼ੀ ਅੱਖਾਂ ਵਿਖਾਈ ਜਾਂਦੇ ਜੀ।
ਸ਼੍ਰੋਮਣੀ ਕਮੇਟੀ ਚੁਣੀ ਹੋਈ ਨੁਮਾਇੰਦਗੀ
ਉਹ ਗੁਰਮਤਿ ਦਾ ਤੈਨੂੰ ਪਤਾ? ਗੁਰਮਤਿ ਕਿੱਦਾਂ ਕਰੀਦਾ? ਗੁਰਮਤਿ ਕਿੱਦਾਂ ਕਰੀਦਾ?
ਨਹੀਂ ਨਹੀਂ।
ਗੁਰਮਤਿ ਦਾ ਪਤਾ ਕੀ ਕਿੱਦਾਂ ਕਰੀਦਾ?
ਨਹੀਂ, ਤੁਹਾਨੂੰ ਪਤਾ?
ਤੂੰ ਗੁਰਮਤਿ ਕਰਨਾ?
ਉਹ ਬਾਬਾ ਜੀ, ਗੁਰਮਤਿ
ਤੂੰ ਤੂੰ ਦਾ ਕੀ
ਗੱਲ ਕਰ ਰਿਹਾ।
ਨਹੀਂ ਖਲੋ ਇੱਕ ਮਿੰਟ।
ਤੂੰ ਹੀ ਕਹਿਣਾ ਬਸ, ਤੈਨੂੰ ਤੂੰ ਹੀ ਕਹਿਣਾ। ਮਹਾਰਾਜ ਨੇ ਤੂੰ ਤੂੰ ਮੈਂ ਮੈਂ ਕਿਹਾ
ਪਰ ਜਿਸ ਤਰ੍ਹਾਂ ਮੰਨ ਲਓ ਇਹ ਆਣ ਕੇ
ਤੁਹਾਨੂੰ ਮੁੰਡੇ ਆਗੂ ਦਾ ਨਹੀਂ ਪਤਾ?
ਕੀ ਕਰਦੇ ਹੋ ਯਾਰ?
ਮੰਨੋ ਗੱਲ ਦੀ ਕਰਦੇ, ਚੰਗਾ ਨਹੀਂ ਲੱਗਦਾ।
ਝਪੜਾ ਜਿਹਾ।
ਨਹੀਂ ਨਹੀਂ ਭਾਈ ਸਾਹਿਬ, ਅਸੀਂ ਕਰ ਚਲੋ ਅਸੀਂ ਕਾਰਵਾਈ ਕਰਦੇ ਆ।
ਕਾਰਵਾਈ ਹੁੰਦੀ ਵੀ ਹੈ ਨਾ।
ਹੁੰਦੀ ਪਈ ਆ, ਤੁਸੀਂ ਕਾਰਵਾਈ ਕਰ ਰਹੇ ਆ।
ਤਾਂ ਬਾਬਾ ਜੀ, ਤੁਹਾਡਾ
ਜਦੋਂ ਮੰਨ ਲਓ ਪਰਚਾ ਅਸੀਂ ਦਰਜ ਕਰਨਾ,
ਇਹਨਾਂ ਕਾਰਵਾਈ ਨਹੀਂ ਕਰਨ ਦੇਣੀ,
ਤੁਹਾਡਾ
ਸਾਡੇ ਬਿਆਨਾਂ ਤੋਂ ਪਰਚਾ ਦਰਜ ਹੋਣਾ,
ਇਹ ਰੋਕਣ ਆਏ ਜੇ, ਕਾਰਵਾਈ ਰੋਕਣ ਆਏ ਜੇ।
ਬਾਬਾ ਜੀ, ਤੁਹਾਡਾ ਮਕਸਦ ਕਾਰਵਾਈ ਕਰਾਉਣਾ ਨਾ?
ਪਰਚਾ ਦਰਜ ਕਰਾਉਣਾ ਅਸੀਂ।
ਤੇ ਯਾਰ, ਅਸੀਂ ਕਾਰਵਾਈ ਕਰਨ ਨੂੰ ਤਿਆਰ ਆ।
ਜਾਂ ਵੇਖੋ ਭਾਈ ਸਾਹਿਬ, ਜਦੋਂ ਪਰਚਾ ਦਰਜ ਹੋਣਾ ਅਸੀਂ ਕਰਨੀਆਂ, ਸਾਨੂੰ
ਐਫ ਆਈ ਆਰ ਬਾਬਾ ਜੀ ਕਰ ਲਓ, ਐਫ ਆਈ ਆਰ ਕਰੋ ਤੁਸੀਂ,
ਆ ਬਾਬਾ ਜੀ, ਸਾ-
ਸਪੁਰਦ ਹੋਣੀਆਂ ਪੋਥੀਆਂ, ਇਹਨਾਂ ਨੂੰ ਥੋੜ੍ਹੀਆਂ ਹੋਣੀਆਂ।
ਐਫ ਆਈ ਆਰ ਕਰੋ। ਬਾਬਾ ਜੀ, ਤੁਸੀਂ ਐਫ ਆਈ ਆਰ ਕਰੋ, ਮੇਰੀ ਗੱਲ ਸੁਣੋ, ਤੁਸੀਂ ਕਰੋ ਐਫ ਆਈ ਆਰ।
ਇਹ ਲੜਨ ਵਾਲੀ ਗੱਲ। ਉਹ ਐਫ ਆਈ ਆਰ ਦਰਜ ਹੋ ਰਹੀ ਆ ਜੀ।
ਉਹ ਸਾਨੂੰ ਵਿਖਾ ਦਿਓ, ਸਾਨੂੰ ਵਿਖਾ ਦਿਓ, ਬਾਅਦ ਚ ਇਹਨਾਂ ਦਾ ਫੈਸਲਾ ਕਰਦੇ ਹਾਂ।
ਐਫ ਆਈ ਆਰ ਦਰਜ ਹੋ ਰਹੀ ਆ।
ਬਾਬਾ ਜੀ, ਗੁੰਡੇ ਤੁਸੀਂ ਵਿਖਾਏ ਆ ਗਰੀਬਾਂ ਨੂੰ।
ਤੇ ਚਾਰ ਜੀ ਸ਼ਹੀਦ ਹੋ ਗਏ ਆ, ਤੇ ਮੰਨ ਲਓ ਅਸੀਂ ਤੇ ਪੰਥ ਵਾਸਤੇ ਕਰਾਏ ਸ਼ਹੀਦ,
ਆਹ,
ਹੋ ਗਿਆ ਸਾਰਾ, ਹੋ ਗਿਆ ਸਾਰਾ।
ਇਹ ਸਾਡੇ ਵਾਸਤੇ ਕਰਾਏ ਨਾ।
ਸਾਡੇ ਸ਼ਹੀਦ ਹੋਏ, ਸਾਡੇ ਸ਼ਹੀਦ ਹੋਏ ਆ।
ਇਹਦੀ ਗਿਣਤੀ ਕਰ ਲਈ ਆ?
ਹਾਂ ਹਾਂ, ਆ ਗਈ ਨਾ ਗੱਲ।
ਇੱਕ ਮਿੰਟ, ਇਹਦੀ ਗਿਣਤੀ ਕਰ ਲਈ ਆ?
ਉਹ ਭਾਜੀ, ਗਿਣਤੀ ਆ ਗਈ ਨਾ ਗੱਲ, ਅਸੀਂ ਕਿ ਸਾਰਾ ਕੁਝ ਅੱਗੇ ਪਹਿਲੀ ਵਾਰ ਕੀਤਾ ਹੈ।
ਇਹੋ ਤੇ ਗੱਲ ਆ।
ਆ ਬਾਬਾ ਜੀ,
ਸਾਨੂੰ ਨਹੀਂ ਪਤਾ ਗਿਣਤੀ।
ਫੇਰ ਕਰਨ ਡਏ ਆ, ਫੇਰ ਕਰਨੇ ਜਾਓ ਤੁਸੀਂ ਭਲਾ।
ਤੂੰ ਕਰੇ ਭਾਵੇਂ ਕਰੇ ਭਲਾ।
ਨਹੀਂ, ਫਿਰ ਤੁਹਾਡੇ ਲਾਗੇ ਇੱਥੇ ਕਿੰਨੇ ਕਿੱਥੇ ਰਹੇ ਉਦੋਂ ਦੇ ਇੰਨਾ ਚਿਰ ਦੇ?
ਆ ਬਾਬਾ ਜੀ, ਸਾਡੇ
ਆਹੋ,
ਤੁਸੀਂ ਕਿੱਥੇ ਰਹੇ ਜੇ?
ਕਿਉਂ
ਤੁਸੀਂ ਕਿੱਥੇ ਰਹੇ ਜੇ?
ਆ ਗਏ ਜੇ ਤੁਸੀਂ ਹੁਣ।
ਸਾਡੀ ਡਿਊਟੀ ਬਣਦੀ, ਅਸੀਂ ਤਨਖਾਹਾਂ ਲਾ ਰਹੇ ਹਾਂ।
ਆ ਬਾਬਾ ਜੀ,
ਤੇ ਹੋਰ ਗੁਰੂ ਰਾਮਦਾਸ ਦੀ ਗੋਲ ਕੇ ਤੁਸੀਂ ਤਨਖਾਹਾਂ ਲੈਂਦੇ ਜੇ?
ਤਨਖਾਹਾਂ ਕੌਣ ਲੈ ਰਿਹਾ? ਕਿਰਤੀ ਸਿੰਘ ਆ ਅਸੀਂ, ਆਪਣਾ ਕੰਮ ਕਾਰ ਛੱਡ ਕੇ ਸਵੇਰ ਦੇ ਤੁਸੀਂ ਕਿੱਥੇ ਰਹੇ ਇੰਨੇ ਚਿਰ ਦੇ?
ਤੁਸੀਂ ਕਲਾਕਾਰ
ਆ ਬਾਬਾ ਜੀ,
ਭਾਈ ਸਾਹਿਬ, ਮੰਨ ਲਓ ਆਣ ਕੇ ਕੋਈ ਬੰਦੇ ਟੰਗਾਣੇ
ਹਾਂ, ਤਨਖਾਹ ਤੇਰੇ ਅਕਾਊਂਟ 'ਚ ਡਿੱਗਦੀ ਕਿ ਕਿਹਦੇ ਡਿੱਗਦੀ?
ਆ ਮੋਬਾਈਲ ਫੜ ਕੇ ਬਹਿ ਜਾਂਦੇ ਮਿੰਟ ਤੋਂ ਬਾਅਦ।
ਆ ਆ
ਹਾਂ, ਮੋਬਾਈਲ ਫੜ ਕੇ ਬਹਿ ਰਹਿੰਦੇ।
ਨਹੀਂ ਸ਼ਹੀਦ ਕਰਾਏ, ਸ਼ਹੀਦ ਸਾਡੇ ਵਾਸਤੇ ਕਰਾਏ ਆ, ਪੰਥ ਵਾਸਤੇ ਕਰਾਏ।
ਆ ਸਰਦਾਰ ਜੀ,
ਅ, ਮ- ਮ- ਇਹ ਸ਼ਹੀਦ ਕਰਾ ਕੇ ਉਹਨਾਂ ਮੁੱਲ ਵੱਟੇ ਯਾਰ।
ਸ਼ਹੀਦ ਕਰਾ ਕੇ ਨਾ ਮੁੱਲ ਵਟਣ ਡਿਆ ਜੀ,
ਓਏ, ਮੁੱਲ ਨਹੀਂ ਵੱਟਣ ਦੇ।
ਆਪਾਂ ਕੀ ਕਰਨਾ?
ਮੁੱਲ ਵਟਣ ਡਿਆ ਜੀ।
ਆ ਇੱਕ ਮਿੰਟ ਬਾਬਾ ਜੀ, ਆਪਾਂ ਕਾਰਵਾਈ ਕਰਾ ਰਹੇ ਹਾਂ ਨਾ, ਆਪਾਂ ਇਹਦੀ ਗਿਣਤੀ ਚਾਹੀਦੀ, ਆਪਾਂ ਗਿਣਤੀ ਕਿੰਨੀ ਆ?
ਭਾਜੀ, ਗਿਣਤੀ ਕਰਾਉਣ ਲੱਗੇ ਸਾਨੂੰ ਨਾ ਗੋਡੇ ਗੋਡੇ ਝੱਟ।
ਬਸ ਇੱਕ ਮਿੰਟ, ਇੱਕ ਮਿੰਟ, ਬਸ
ਆਹੋ, ਤੇ ਲੱਗੇ ਆ। ਆਹੋ, ਲਿਆਓ, ਆ ਲਿਆਓ, ਇੱਕ ਜਣਾ ਲਿਖਾਉਣ ਵਾਸਤੇ ਦਿਓ।
ਬਸ ਗਿਣਤੀ ਕਰਾਓ।
ਆਓ ਹੁਣ। ਹਾਂ, ਇੱਕ ਇੱਕ ਪੰਡ ਖੋਲਣੀ ਇੱਥੇ, ਇਹ ਇੱਕ ਇੱਕ ਪੰਡ ਖੋਲ ਕੇ ਬੰਨੀ ਜਾਣੀ ਆ ਤੇ ਨਾਲ ਆਪਾਂ ਗਿਣਤੀ ਕਰਾਈ ਜਾਣੀ ਆ।
ਆ ਵੀ ਹਰਮਨ, ਆ ਜੀ, ਖੋਲੋ, ਪੰਜ ਕਰ ਲਓ, ਦੱਸੋ ਦੱਸੋ, ਉਹਦਾ ਬੰਦੀ ਜਾਓ, ਦੱਸੀ ਜਾਓ।
ਇਹ ਇਹਨੂੰ ਵਿੱਚ ਬੰਨੋ।
ਆਹ ਖੋਲੋ ਪਹਿਲਾਂ।
ਆਓ ਜੀ ਹਰਮਨ
ਇਹ ਸਾਰੀ ਸਾਰੀਆਂ ਪੋਥੀਆਂ ਦੇ ਤੌਰ ਤੇ ਗਿਣਤੀ ਕਰਾਉਣੀ।
ਓਏ ਆਹੋ, ਐ ਨੂੰ ਕਰੋ ਵੀਰ ਨਿੱਕੇ, ਆ ਕਰਾਉਣ ਲੱਗਾ ਵੇ।
ਬਾਬਾ ਜੀ, ਆਓ ਕਰਾਓ ਜੀ।
ਇੱਥੇ ਕਰ ਬਾਬਾ ਨੂੰ।
ਬੋਲੋ ਬਾਬਾ ਜੀ।